ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਨੇ ਸੂਬੇ ਦੇ ਵਿੱਚ ਇੱਕ ਨਵਾਂ ਵਿਵਾਦ ਖੜਾ ਕਰਕੇ ਰੱਖ ਦਿੱਤਾ ਹੈ। ਇਸ ਵੀਡੀਓ ਦੇ ਵਿੱਚ ਕੁਝ ਬੀਬੀਆਂ ਮੰਦਰ ਦੇ ਅੰਦਰ ਪੈੱ/ਗ ਵਾਲੇ ਗਾਣੇ ਉੱਤੇ ਨੱਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹਿੰਦੂ ਸਮਾਜ ਤੇ ਸੰਤ ਸਮਾਜ ਦੇ ਵਿੱਚ ਕਾਫੀ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਘਣਪੁਰ ਕਾਲਿਆਂ ਤੋਂ ਮਹਾਗੁਰੂ ਅਸ਼ਨੀਲ ਮਹਾਰਾਜ ਜੀ ਵੱਲੋਂ ਸਖਤ ਇਸ ਦੀ ਨਿੰਦਾ ਕੀਤੀ ਗਈ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਵੀ ਇਸ ਵੀਡੀਓ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਉਹ ਗੁਪਤ ਰੱਖੀ ਜਾਵੇਗੀ ਅਤੇ ਇਹਨਾਂ ਬੀਬੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹ ਕਦਮ ਲੈਣਾ ਇਸ ਦੇ ਲਈ ਵੀ ਜ਼ਰੂਰੀ ਹੈ ਤਾਂ ਜੋ ਅੱਗੇ ਤੋਂ ਅਜਿਹੀ ਕੋਈ ਹਰਕਤ ਕਰਨ ਦੀ ਹਿੰਮਤ ਨਾ ਕਰ ਸਕੇ।
ਜੈ ਸ਼੍ਰੀ ਰਾਮ। ਪਿਛਲੇ ਦਿਨੀ ਜਿਹੜੀਆਂ ਕਿ ਬੀਬੀਆਂ ਨੇ ਮਾਤਾ ਜੀ ਦੇ ਮੰਦਰ 'ਚ ਸ਼ਰਾਬੀ ਗਾਣਿਆਂ ਲਾ ਕੇ ਡਾਂਸ ਕੀਤਾ ਸੀ, ਅੱਜ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਅਸੀਂ ਕੰਪਲੇਂਟ ਦੇ ਦਿੱਤੀ ਆ, ਜਿਹੜੀ ਕਿ ਉਹ ਪਤਾ ਲੱਗਾ ਆ ਕਿ ਇਹ ਦੁਰਗਾ ਸ਼ਿਵ ਸ਼ਕਤੀ ਮੰਦਰ ਕਰਾਲੀ ਮੋਹਾਲੀ ਦੀਆਂ ਬੀਬੀਆਂ ਨੇ। ਇਹਨਾਂ ਦੀ ਜਿਹੜੀ ਮੇਨ ਸਰਗਨਾ ਹੈਗੀ ਆ, ਉਹ ਹੈਗੀ ਆ ਕਿਰਨ ਬਾਲਾ। ਇਹਨਾਂ ਦੇ ਖਿਲਾਫ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਇਹਨਾਂ ਦੀ ਕੰਪਲੇਂਟ ਦੇ ਦਿੱਤੀ ਹੋਈ ਹੈ।
ਤੇ ਮਹਿਲਾਵਾਂ ਵੱਲੋਂ ਵੀਡੀਓ ਜਾਰੀ ਕਰਕੇ ਮਾਫੀ ਵੀ ਮੰਗੀ ਗਈ ਹੈ, ਕੀ ਦੇਖਦੇ ਹੋ? ਉਹਨਾਂ ਵੱਲੋਂ ਤੇ ਮਹਿਲਾਵਾਂ ਵੱਲੋਂ ਤਾਂ ਮਾਫੀ ਮੰਗ ਲਈ ਗਈ ਹੈ।
ਠੀਕ ਹੈ ਜੀ, ਉਹਨੇ ਮਾਫੀ ਮੰਗੀ ਹੈ। ਮਾਫੀ ਮੰਗਦਿਆਂ ਵੀ ਉਹਨਾਂ ਨੇ ਬੇਅਦਬੀ ਕੀਤੀ ਹੈ। ਉਹਨਾਂ ਨੇ ਮਾਤਾ ਜੀ ਦੀ ਜਿਹੜੀ ਮੂਰਤੀ ਆ, ਉਹਦੀ ਪਿੱਠ ਕਰਕੇ ਮਾਫੀ ਮੰਗਣ ਡੀਆਂ ਹੈ। ਇਹਦੇ ਵਿੱਚ ਉਹਨਾਂ ਨੇ ਹੋਰ ਬੇਅਦਬੀ ਕਰ ਦਿੱਤੀ ਹੈ ਮਾਤਾ ਜੀ ਦੀ, ਕਿ ਪਰਮਾਤਮਾ ਵੱਲ ਮਾਂ ਵਾਲੇ ਪਿੱਠ ਕਰਕੇ ਬੈਠ ਕੇ ਬੋਲਣ ਡੀਆਂ ਨੇ। ਆਪੀ ਮੈਂ ਰੱਜੀ ਪੁੱਜੀ, ਆਪੀ ਮੇਰੇ ਬੱਚੇ ਜੀਣ, ਆਪੀ ਅਸੀਂ ਵੀਡੀਓ ਬਣਾ ਲਈ, ਆਪੀ ਪੰਜਾਬੀ ਗਾਣੇ ਲਾ ਲਏ ਤੇ ਆਪੀ ਆਪਾਂ ਮਾਫੀ ਮੰਗ ਲਈ।
ਤੇ ਕੀ ਕੀ ਲੱਗਦਾ ਵਾ ਤੁਹਾਨੂੰ, ਕਿਉਂਕਿ ਬੱਚਿਆਂ ਉਹ- ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬੱਚਿਆਂ ਵੱਲੋਂ ਵੀਡੀਓ ਬਣਾਈ ਗਈ ਹੈ।
ਇਹਦੇ ਵਿੱਚ ਬੱਚੇ ਦਾ ਕੋਈ ਰੋਲ ਸਾਹਮਣੇ ਨਹੀਂ ਆ ਰਿਹਾ। ਇਹਨਾਂ ਦੀਆਂ ਦੋ ਵੀਡੀਓ ਹੋਰ ਜਨਤਕ ਹੋਈਆਂ ਨੇ, ਜਿਹਦੇ ਵਿੱਚ ਇਹ ਪੰਜਾਬੀ ਗਾਣੇ ਲਾ ਕੇ ਡਾਂਸ ਕਰਦੀਆਂ ਪਈਆਂ ਨੇ। ਇੱਕ ਮਾਤਾ ਜੀ ਦੀ ਮੂਰਤੀ ਦੇ ਸਾਹਮਣੇ, ਮਾਤਾ ਜੀ ਦੇ ਸਰੂਪ ਦੇ ਸਾਹਮਣੇ ਪੰਜਾਬੀ ਗਾਣੇ ਲਾ ਕੇ ਡਾਂਸ ਕਰਦੀਆਂ ਪਈਆਂ ਨੇ। ਇਹ ਬੱਚਿਆਂ ਨੇ ਇਹਨਾਂ ਨੂੰ ਕਿਹਾ ਸੀ ਡਾਂਸ ਕਰਦੇ ਆ? ਜੇ ਬੱਚਿਆਂ ਨੇ ਗਾਣਾ ਲਾਇਆ ਵੀ ਸੀ, ਇਹ ਪੰਜਾਹ ਚਾਲੀ ਪੰਜਾਹ ਪਲੱਸ ਹੈਗੀਆਂ, ਇਹਨਾਂ ਨੇ ਬੱਚਿਆਂ ਨੂੰ ਰੋਕਿਆ ਕਿਉਂ ਨਹੀਂ? ਇਹਨਾਂ ਨੇ ਆਪ ਕਿਉਂ ਡਾਂਸ ਕੀਤਾ ਉੱਥੇ? ਇਹ ਇਹਨਾਂ ਨੇ ਆਪ ਖੁਦ ਕੀਤਾ ਆ। ਇਹ ਹੁਣ ਬੱਚਿਆਂ ਦੇ ਸਿਰ ਤੇ ਮੜ੍ਹਦੀਆਂ ਪਈਆਂ ਆ। ਕੱਲ ਨੂੰ ਅੱਜ ਬੱਚਿਆਂ ਦੇ ਸਿਰ ਤੇ ਮੜ੍ਹਦੀਆਂ, ਬੱਚਿਆਂ ਤੇ ਕਾਰਵਾਈ ਕਰਾਉਣਾ ਚਾਹੁੰਦੀਆਂ ਆ।
ਜਿਹੜੀ ਮਾਫੀ ਮੰਗੀ ਗਈ ਹੈ, ਕਿਸੇ ਮੰਦਰ 'ਚ ਜਾ ਕੇ ਮੰਗੀ ਗਈ ਹੈ ਕਿ ਉਹਨਾਂ ਮਹਿਲਾਵਾਂ ਵੱਲੋਂ ਆਪ ਹੀ ਵੀਡੀਓ ਬਣਾ ਕੇ ਜਿਹੜੀ ਮਾਫੀ ਮੰਗੀ ਗਈ?
ਨਹੀਂ ਜੀ, ਉਹਨਾਂ ਨੇ ਆਪ ਹੀ ਵੀਡੀਓ ਬਣਾ ਲਈ ਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਆਪ ਰੱਜੇ ਪੁੱਜੇ ਮੇਰੇ ਬੱਚੇ ਜੀਣ, ਆਪ ਹੀ ਵੀਡੀਓ ਬਣਾ ਲਈ, ਆਪ ਹੀ ਸ਼ਰਾਬੀ ਗਾਣੇ ਲਾ ਲਏ, ਆਪ ਹੀ ਪੰਜਾਬੀ ਗਾਣੇ ਲਾ ਲਏ, ਆਪ ਹੀ ਜਾ ਕੇ ਉੱਥੇ ਬਹਿ ਕੇ ਮਾਫੀ ਮੰਗ ਲਈ। ਜਿਹੜੀ ਮਾਫੀ ਮੰਗਦੀਆਂ ਪਈਆਂ, ਉਹ ਵੀ ਮਾਤਾ ਜੀ ਵੱਲ ਪਿੱਠ ਕਰਕੇ ਮਾਫੀਆਂ ਮੰਗਦੇ ਪਈਆਂ। ਉਹ ਉਹਨਾਂ ਨੇ ਹੋਰ ਬੇਅਦਬੀ ਕੀਤੀ ਹੈ, ਮਾਤਾ ਜੀ ਦੀ ਮਾਫੀ ਨਹੀਂ ਮੰਗੀ, ਇਹਨਾਂ ਨੇ ਬੇਅਦਬੀ ਕੀਤੀ ਹੈ ਉੱਥੇ।
ਕੀ ਤੁਸੀਂ ਕੀ ਜਾਂਦੇ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ?
ਨਹੀਂ ਜੀ, ਅਸੀਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ। ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦੇ ਦਿੱਤੀ ਹੋਈ ਹੈ ਇਹਨਾਂ ਦੇ ਖਿਲਾਫ। ਅਸੀਂ ਨਹੀਂ ਇਹਨਾਂ ਨੂੰ ਛੱਡਣਾ। ਇਹਨਾਂ ਨੇ ਢੋਂਗ ਰਚਿਆ ਆ, ਪਹਿਲਾਂ ਪੰਜਾਬੀ ਗਾਣੇ ਲਾ ਲਓ, ਮਾ- ਮਾਤਾ ਜੀ ਦੇ ਮੰਦਰ ਦੇ ਡਾਂਸ ਕਰ ਲਓ, ਭੰਗੜੇ ਪਾ ਲਓ, ਮੁੜ ਕੇ ਮਾਫੀਆਂ ਮੰਗ ਲਓ। ਇਹ ਮਾਫੀ ਇਹਨਾਂ ਨੂੰ ਨਹੀਂ ਦਿੱਤੀ ਜਾਏਗੀ, ਇਹਨਾਂ ਤੇ ਕਾਨੂੰਨੀ ਕਾਰਵਾਈ ਹੀ ਕੀਤੀ ਜਾਏਗੀ।